ਵੇਦ ਰਾਜ ਬ੍ਰਹਮਾ ਜੋਤੀਓ।
ਜਵਨ ਕਾਲ ਸਭ ਲੋਕ ਸਵਾਰਾ,
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ,
ਦੇਵ ਦੈਤ ਜਸ਼ਨ ਉਪਜਾਇਓ।
ਆਪ ਸਿਵ ਗੁਣ ਸੁਖ ਦੀਓ,
ਸਤਰਨ ਕੋ ਪਲ ਮੋਹ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ,
ਭਲੇ ਬੁਰੇ ਕੀ ਪੀਰ ਪਛਾਨਤ।
ਚੀਟੀ ਤੇ ਕੁੰਚਰ ਅਸਥੂਲਾ,
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ,
ਸੁਖ ਪਾਏ ਸਾਧਨ ਕੇ ਸੁਖੀ।
ਏਕ।
ਪਰ ਅਚਨਚੇਤ ਇਹ ਕੁਝ ਸ਼ਹਿਰ ਦੀਆਂ ਜਥੇਬੰਦੀਆਂ, ਜਦ ਕਿ ਮੰਨਣ ਸਾਹਿਬ ਕੱਲ੍ਹ ਇੱਕ ਬਿਆਨ ਦੇ ਚੁੱਕੇ ਆ, ਜੋ ਅੰਤਰ ਕਮੇਟੀ ਨੇ ਫੈਸਲਾ ਕੀਤਾ ਸਿੰਘ ਸਾਹਿਬਾਨ ਨਾਲ ਲਾਹੁਣ ਦਾ, ਉਹ ਮਾੜਾ ਤੇ ਮੰਦਭਾਗਾ ਆ। ਉਸ ਤੋਂ ਬਾਅਦ ਵੀ ਜਿਹੜਾ ਨਾ ਰੋਸ ਪ੍ਰਗਟ ਕਰਨਾ, ਉਹ ਜਾਣਬੁੱਝ ਕੇ ਸ਼ਹਿਰ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਹੋਣ ਦੇਣਾ, ਅਸੀਂ ਸ਼ਾਂਤੀ ਚਾਹੁੰਦੇ ਆ।
ਜਥੇਦਾਰ ਨੂੰ ਲੈ ਕੇ ਪਿਛਲੇ ਦਿਨ ਤੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਸਿੱਖ ਜਥੇਬੰਦੀਆਂ ਦੇ ਵਿੱਚ ਵਿਰੋਧ ਕੀਤੇ ਜਾ ਰਹੇ ਨੇ। ਤੇ ਗੱਲ ਕਰੀਏ, ਆਪਾਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਇਹ ਸਰਦਾਰ ਕੁਲਵੰਤ ਸਿੰਘ ਅ, ਜੋ ਹੈ ਇਹ, ਅ, ਮੰਨਨ ਦੇ ਘਰ ਦੇ ਬਾਹਰ, ਕਿੱਥੇ ਉਹਨਾਂ ਅਲੱਗ-ਅਲੱਗ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤੇ ਜਾ ਰਹੇ ਨੇ। ਤੇ ਉੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਲੱਗ-ਅਲੱਗ ਪੁਲਿਸ ਪਾਰਟੀਆਂ ਕਿਹੜੀਆਂ ਚਾਰੋਂ ਪਾਸੇ ਉਸ ਦੇ ਘਰ ਨੂੰ ਕਿਹੜਾ ਘੇਰਾਬੰਦੀ ਕੀਤੀ ਗਈ ਹੈ ਤੇ ਅਲੱਗ-ਅਲੱਗ ਜਥੇਬੰਦੀਆਂ ਜੋ ਹੈ ਜਲੰਧਰ ਦੇ ਵਿੱਚ ਪਹੁੰਚੀਆਂ ਤੇ ਉਹਨਾਂ ਦੇ ਘਰ ਦਾ ਕਿਹੜਾ ਘਿਰਾਵ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੁੱਧ ਮੰਨਣ ਦੇ ਹੱਕ ਦੇ ਵਿੱਚ ਵੀ ਕਿਹੜੇ ਲੋਕ ਆ ਉਹ ਇਕੱਠੇ ਹੋਏ ਹੋਏ ਨੇ ਤੇ ਉਹ ਮੁਹੱਲਾ ਨਿਵਾਸੀ ਵੀ ਇਕੱਠੇ ਨੇ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਸ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਮਣੇ ਸਾਹਮਣੇ ਸਿੱਖ ਅਲੱਗ-ਅਲੱਗ ਸਿੱਖ ਬੰਦੀ ਜਥੇਬੰਦੀਆਂ ਕਿਹੜੀਆਂ ਵਿਰੋਧ ਕਰਦੀਆਂ ਨਜ਼ਰ ਆ ਰਹੀਆਂ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ, ਜੋ S G P C ਦੇ ਮੈਂਬਰ ਵੀ ਹੈ, ਉਸ ਕਮੇਟੀ ਦੇ ਇਹ ਜੋ ਮੇਨ ਅਹੁਦੇਦਾਰ ਵੀ ਹੈ। ਤੁਸੀਂ ਦੇਖ ਰਹੇ ਹੋ ਵਿਰੋਧ ਕਿਹੜਾ ਕੀਤਾ ਜਾ ਰਿਹਾ ਅਲੱਗ-ਅਲੱਗ ਕਮੇਟੀ ਮੈਂਬਰਾਂ ਵੱਲੋਂ ਤੇ ਉਧਰ ਦੂਸਰੇ ਪਾਸੇ ਅਹ, ਸਰ- ਅਹ, ਜੋ ਸਰਦਾਰ ਮੰਨਨ ਸਿੰਘ ਦੇ ਹੱਕ ਦੇ ਵਿੱਚ ਲੋਕ ਇਕੱਠੇ ਹੋਏ ਨੇ।
ਕੋਈ ਦਰੀ ਨਹੀਂ ਵਿਛਾਣ ਦੇਣੀ ਇਹਨਾਂ ਨੂੰ। ਪਾਠ ਕਰਨਾ ਆਪਣੇ ਘਰ ਜਾ ਕੇ ਕਰਨ।
ਕੀ ਗੱਲਬਾਤ ਹੈ ਜੀ, ਤੁਸੀਂ ਅੱਜ ਸਰ-
ਦੇਖੋ, ਅੱਜ ਅਸੀਂ ਤਾਂ ਹੋਲੇ ਮਹੱਲੇ ਦਾ ਲੰਗਰ ਲੱਗਦਾ ਪਾਵਨ ਧਰਤੀ ਅੱਠ ਦਿਨ ਲਾਈਦਾ ਸ਼ਹੀਦ ਊਧਮ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ, ਉਹਦੇ ਸੰਬੰਧ 'ਚ ਅਸੀਂ ਮੀਟਿੰਗ ਰੱਖੀ ਸੀ ਮੰਨਣ ਸਾਹਿਬ ਦੇ ਘਰ। ਪਰ ਅਚਨਚੇਤ ਇਹ ਕੁਝ ਸ਼ਹਿਰ ਦੀਆਂ ਜਥੇਬੰਦੀਆਂ ਇੱਕੀ ਦੁੱਕੀ ਜਿਹੜੀਆਂ ਹੈਗੀਆਂ, ਇਹ ਮੰਨਣ ਸਾਹਿਬ ਦੇ ਨਾਲ ਰੋਸ ਪ੍ਰਗਟ ਕਰਨ ਆਈਆਂ, ਜਦ ਕਿ ਮੰਨਣ ਸਾਹਿਬ ਕੱਲ੍ਹ ਇੱਕ ਬਿਆਨ ਦੇ ਚੁੱਕੇ ਆ, ਜੋ ਅੰਤਰ ਕਮੇਟੀ ਨੇ ਫੈਸਲਾ ਕੀਤਾ ਸਿੰਘ ਸਾਹਿਬਾਨ ਨਾਲ ਲਾਹੁਣ ਦਾ, ਉਹ ਮਾੜਾ ਤੇ ਮੰਦਭਾਗਾ ਆ। ਉਸ ਤੋਂ ਬਾਅਦ ਵੀ ਜਿਹੜਾ ਨਾ ਰੋਸ ਪ੍ਰਗਟ ਕਰਨਾ, ਮੈਂ ਨਹੀਂ ਸਮਝਦਾ ਕਿਸੇ ਤਰ੍ਹਾਂ ਵੀ ਜਾਇਜ਼ ਆ।
ਇਹ ਮੰਨਨ ਸਾਹਿਬ ਦੇ ਮੇਨ ਅਹੁਦਾ ਹੈ ਉਹਨਾਂ ਦੀ ਕਮੇਟੀ ਦੇ ਵਿੱਚ, ਉਹ ਚਾਹਣ ਤੇ ਬਹੁਤ ਕੁਝ ਹੋ ਸਕਦਾ ਅਲੱਗ-ਅਲੱਗ ਪੂਰੇ ਪੰਜਾਬ ਦੇ ਵਿੱਚ।
ਸੁਣੋ ਸੁਣੋ ਮੇਰੀ ਗੱਲ, ਮੰਨਣ ਸਾਹਿਬ ਉੱਥੇ ਦੇ ਮੁੱਖ ਸਕੱਤਰ ਵਾ, ਉਹਨਾਂ ਦਾ ਕੰਮ ਆ ਉੱਥੇ ਲਾ ਐਂਡ ਜਿਹੜੀ ਜੋ ਸਿਸਟਮ ਆ ਨਾ ਡਿਊਟੀਆਂ ਵਾਲਾ, ਉਹ ਆ। ਜਿਹੜਾ ਅੰਤਰਿਮ ਕਮੇਟੀ ਉਹ ਵੱਖਰੀ ਹੁੰਦੀ ਆ, ਉਹ ਸ਼੍ਰੋਮਣੀ ਕਮੇਟੀ ਬਣਾਈ ਹੁੰਦੀ ਆ, ਫੈਸਲੇ ਉਹਨਾਂ ਦੇ ਆ। ਇਸ ਕਰਕੇ ਫੈਸਲਾ ਮੰਨਣ ਸਾਹਿਬ ਨਾਲ ਉਹਨਾਂ ਕੋਈ ਲਿੰਕ ਨਹੀਂ ਹੈਗਾ।
ਹੁਣ ਤੁਸੀਂ ਮੰਨਨ ਸਾਹਿਬ ਦੇ ਹੱਕ ਦੇ ਵਿੱਚ ਹੋ।
ਅਸੀਂ ਬਿਲਕੁਲ ਮੰਨਣ ਸਾਹਿਬ ਦੇ ਹੱਕ 'ਚ ਆ।
ਦੂਜੇ ਪਾਸੇ ਵਿਰੋਧੀ ਤੁਹਾਡੇ ਹੀ ਭਰਾ ਨੇ, ਤੁਹਾਡੀ ਜਥੇਬੰਦੀਆਂ ਹੈਗੀਆਂ, ਕਿਆ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ?
ਅਸੀਂ ਕੋਈ ਗੱਲ ਨਹੀਂ ਕਰਨੀ। ਜਿਸ ਬੰਦੇ ਨੂੰ ਇਹ ਨਹੀਂ ਪਤਾ ਕੰਧ ਤੇ ਲਿਖਿਆ ਕਿ ਇਹ ਮੰਨਣ ਸਾਹਿਬ ਕੱਲ੍ਹ ਸਪਸ਼ਟ ਕਰ ਚੁੱਕੇ ਆ ਕਿ ਐਗਜ਼ੈਕਟਿਵ ਦਾ ਫੈਸਲਾ ਜਿਹੜਾ ਮੰਦਭਾਗਾ ਆ, ਠੀਕ ਹੈ। ਉਸ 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 ਭਾ- ਉਸ ਗੱਲ ਨੂੰ ਲੈ ਕੇ ਉਸ ਨੂੰ ਲੈ ਕੇ ਅੱਜ ਰੋਸ ਕਰਨਾ ਉਹਨਾਂ ਦਾ ਬਿਲਕੁਲ ਗਲਤ ਆ। ਉਹ ਜਾਣਬੁੱਝ ਕੇ ਸ਼ਹਿਰ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਹੋਣ ਦੇਣਾ, ਅਸੀਂ ਸ਼ਾਂਤੀ ਚਾਹੁੰਦੇ ਆ। ਹੁਣ ਵੀ ਸਾਡੀ ਬੇਨਤੀ ਆ ਕਿ ਉਹਨੇ ਆਪਣੀ ਫੋਟੋ ਕਰਾਉਣੀ ਸੀ, ਕਲਚਰ ਉਹਨਾਂ ਦੀ ਆਦਤ ਆ ਫੋਟੋ ਕਰਾ ਕੇ ਅਖਬਾਰਾਂ 'ਚ ਸ਼ੋਸ਼ੇ ਆਪਣੇ ਨੰਬਰ ਬਣਾਉਣ ਦੀ, ਉਹ ਨਹੀਂ ਬਣਾ ਲਈ, ਇਸ ਕਰਕੇ ਜਾਣ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਹੈ, ਵਿਰੋਧ ਕਿਹੜਾ ਕੀਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਦਾਰ ਮੰਨਨ ਸਿੰਘ ਦੇ ਹੱਕ ਦੇ ਵਿੱਚ, ਉਹਨਾਂ ਦੇ ਸਮਰਥਨ ਕਿਹੜੇ ਇੱਥੇ ਪਹੁੰਚੇ ਨੇ। ਦੂਜੇ ਪਾਸੇ ਸਿੱਖ ਤਾਲਮੇਲ ਕਮੇਟੀ ਦੇ ਅਲੱਗ-ਅਲੱਗ ਜਥੇਬੰਦੀਆਂ ਕਿਹੜੀਆਂ ਪਹੁੰਚੀਆਂ, ਪੁਲਿਸ ਵੱਲੋਂ ਉਹਨਾਂ ਵੱਲੋਂ ਰੋਕਿਆ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ, ਜਲੰਧਰ ਦੇ ਸਰਦਾਰ ਮਾਨ ਜੋ SGPC ਦੇ ਮੈਂਬਰ ਹੈ ਮੰਨਨ, ਉਹਨਾਂ ਦੇ ਘਰ ਦੇ ਬਾਹਰ ਦਾ ਜੋ ਜੋ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਕਿਹੜੇ ਇਕੱਠੇ ਹੋਏ ਨੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਤੇ ਉੱਥੇ ਹੀ ਕਿਹੜੇ ਆ ਦੂਜੇ ਸਿੱਖ ਤਾਲਮੇਲ ਕਮੇਟੀ ਵੱਲੋਂ ਇਹ ਜੋ ਹੈ ਦਰੀਆਂ ਵਿਛਾ ਕੇ ਬੈਠ ਗਏ ਨੇ ਤੇ ਉੱਥੇ ਪਾਠ ਕਿਹੜਾ ਕੀਤਾ ਜਾ ਰਿਹਾ। ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਅੱਜ ਸਰਦਾਰ ਮੰਨਨ ਦੇ ਹੱਕ ਦੇ ਵਿੱਚ ਖੜੇ ਹੋਏ ਹੋ, ਦੂਜੇ ਪਾਸੇ ਤੁਹਾਡੇ ਭਾਈ ਸਿੱਖ ਜਥੇਬੰਦੀਆਂ ਵੱਲੋਂ ਜੀ
ਉਹ ਸਾਡੇ ਭਾਈ ਨਹੀਂ ਗੇ, ਉਹ ਗਲਤ ਆ, ਬਿਲਕੁਲ ਗਲਤ ਨੇ ਉਹ। ਹਾਂਜੀ,
ਤੁਹਾਡੇ ਵੱਲੋਂ ਵੀ ਕਿਹੜਾ ਉਹਨਾਂ ਦੇ
ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ।
ਜੀ
ਜੋ ਕਰੇਗੀ ਪੁ- ਪੁਲਿਸ ਕਾਰਵਾਈ ਕਰੇਗੀ, ਆਪਾਂ ਨਹੀਂ ਉਹ ਕੁਛ ਕਹਿਣਾ ਉਹਨਾਂ ਨੂੰ।
ਤੁਸੀਂ ਦੇਖ ਰਹੇ ਹੋ ਗੱਲਬਾਤ ਕੀਤੀ ਗਈ ਹੈ, ਆਪਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ, ਆਮਣੇ ਸਾਹਮਣੇ ਜੋ ਅਲੱਗ-ਅਲੱਗ ਜਥੇਬੰਦੀਆਂ ਆਮਣੇ ਸਾਹਮਣੇ ਟੱਕਰ ਹੋ ਗਿਆ। ਦੂਸਰੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੋ ਇੱਥੇ ਸਰਦਾਰ ਮੰਨਨ ਦੇ ਹੱਕ ਦੇ ਵਿੱਚ ਉਹਨਾਂ ਦੇ ਲੋ ਸਮਰਥਨ ਕਿਹੜੇ ਇਕੱਠੇ ਹੋਏ ਨੇ ਤੇ ਦੂਸਰੇ ਪਾਸੇ ਜੋ ਹੈ ਸਿੱਖ ਤਾਲਮੇਲ ਕਮੇਟੀ ਦੇ ਮੈਂ ਜਥੇਦਾਰ ਜੋ ਹੈ ਅਲੱਗ-ਅਲੱਗ ਮੈਂਬਰ ਕਮੇਟੀਆਂ ਇਕੱਠੀਆਂ ਹੋਈਆਂ ਤੇ ਵਿਰੋਧ ਕਿਹੜਾ ਕੀਤਾ ਜਾ ਰਿਹਾ, ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਸ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ, ਪੁਲਿਸ ਸ਼ਾਂਤ ਮਾਹੌਲ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਇੱਦਾਂ ਹੀ ਲਗਾਤਾਰ ਦਿਖਾਉਂਦੇ ਰਵਾਂਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani Tv, ਜਲੰਧਰ।